ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਇਹ ਗੀਤ ਔਰ ਇਸ ਗੀਤ ਦੇ ਬੋਲ ਜਦੋਂ ਸਾਡੇ ਕੰਨਾਂ ਵਿੱਚ ਪੈਂਦੇ ਨੇ ਤੇ ਸੱਚਮੁੱਚ ਸੰਤ ਰਾਮ ਉਦਾਸੀ ਜੀ ਦਾ ਉਹ ਸਾਹਿਤਿਕ ਪੱਖ, ਉਹ ਗੀਤਕਾਰੀ ਦਾ ਅੰਦਾਜ਼ ਸਾਡੀਆਂ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਤੰਗੀਆਂ ਤੁਰਸ਼ੀਆਂ ਵੇਖੀਆਂ ਨੇ, ਧੁੱਪਾਂ ਵੇਖੀਆਂ ਨੇ, ਸਰਦੀਆਂ ਵੇਖੀਆਂ ਨੇ, ਸਮਾਜ ਦੇ ਲੋਕਾਂ ਦਾ ਸੰਘਰਸ਼ ਵੇਖਿਆ ਹੈ। ਇਹ ਸਾਰੇ ਗੀਤਾਂ ਦੇ ਬੋਲ ਔਰ ਗੀਤਾਂ ਵਿੱਚ ਵਰਤੇ ਹੋਏ ਸ਼ਬਦ ਉਹਨਾਂ ਨੂੰ ਸਮਾਜ ਦੇ ਵਿੱਚੋਂ ਮਿਲੇ ਨੇ, ਆਪਣੇ ਆਲੇ ਦੁਆਲੇ ਵਿੱਚੋਂ ਮਿਲੇ ਨੇ। ਸੰਤ ਰਾਮ ਉਦਾਸੀ ਜੀ ਚਾਹੁੰਦੇ ਸੀ ਕਿ ਜੋ ਲੋਕ ਜਾਤੀ ਵਿਤਕਰਾ ਕਰਦੇ ਨੇ, ਜੋ ਲੋਕ ਊਚ ਨੀਚ ਦੀ ਭਾਵਨਾ ਦੇ ਨਾਲ ਇੱਕ ਦੂਜੇ ਦੇ ਨਾਲ ਬਿਹੇਵ ਕਰਦੇ ਨੇ, ਉਹਨਾਂ ਤੋਂ ਕਿਤੇ ਨਾ ਕਿਤੇ ਸਮਾਜ ਦੇ ਲੋਕ ਸੁਚੇਤ ਹੋ ਜਾਣ, ਕਿਉਂਕਿ ਅਕਾਲ ਪੁਰਖ ਨੇ ਹਰ ਇਨਸਾਨ ਨੂੰ ਬਰਾਬਰ ਦਾ ਬਣਾਇਆ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਸ਼ਲੋਕ ਦਰਜ ਹੈ, ਫਿਰ ਆਪਾਂ ਲੋਕ ਕਿਸ ਸੋਚ ਦੇ ਮਾਲਕ ਹਾਂ ਕਿ ਅਸੀਂ ਆਪਣੇ ਇਸ ਦਿਮਾਗ ਦੇ ਵਿੱਚ ਜਾਤਾਂ ਪਾਤਾਂ, ਊਚ ਨੀਚ, ਅਮੀਰ ਗਰੀਬ, ਇਹ ਸਾਰਾ ਕਿਉਂ ਲਈ ਫਿਰਦੇ ਹਾਂ? ਸੰਤ ਰਾਮ ਉਦਾਸੀ ਜੀ ਦੀ ਲਿਖਤ ਦੀ ਅੱਜ ਗੱਲ ਕਰਾਂਗੇ, ਉਹਨਾਂ ਦੇ ਲਿਖੇ ਹੋਏ ਗੀਤਾਂ ਨੂੰ, ਉਹਨਾਂ ਦੇ ਜਨਮ, ਉਹਨਾਂ ਦੇ ਸਥਾਨ ਨੂੰ ਤੇ ਕੀਤੇ ਹੋਏ ਸੰਘਰਸ਼ ਨੂੰ। ਇਹ ਗੀਤ ਆਪਾਂ ਹਰ ਇਲੈਕਸ਼ਨਾਂ ਦੇ ਵਿੱਚ ਸੁਣਦੇ ਹਾਂ, ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਇਸ ਗੀਤ ਨੂੰ ਸੁਣ ਕੇ ਸਮਾਜ ਦੇ ਭੋਲੇ ਭਾਲੇ ਲੋਕ ਉਹਨਾਂ ਦੀਆਂ ਮਿੱਠੀਆਂ ਤੇ ਚੋਪੜੀਆਂ ਚੋਪੜੀਆਂ ਗੱਲਾਂ ਵਿੱਚ ਆ ਜਾਂਦੇ ਨੇ, ਪਰ ਕਿਸ ਤਰ੍ਹਾਂ ਉਹ ਲੋਕ ਇਸ ਗੀਤ ਨੂੰ, ਇਸ ਗੀਤ ਦਾ ਰਾਜਨੀਤੀਕਰਨ ਕਰਦੇ ਨੇ, ਇਹ ਆਪ ਸਭ ਨੂੰ ਪਤਾ ਹੀ ਹੈ। ਸੰਤ ਰਾਮ ਉਦਾਸੀ ਇੱਕ ਅਜਿਹਾ ਸਾਹਿਤਿਕ ਖੇਤਰ ਦੇ ਵਿੱਚ ਨਾਮ ਹੈ ਜਿਨ੍ਹਾਂ ਦਾ ਸਤਿਕਾਰ ਅੱਜ ਵੀ ਉਨਾ ਹੀ ਹੈ। ਜ਼ਿਲ੍ਹਾ ਬਰਨਾਲੇ ਦੇ ਪਿੰਡ ਰਾਏਸਰ ਵਿੱਚ ਇੱਕ ਗਰੀਬ ਪਰਿਵਾਰ 'ਚ ਜਨਮੇ ਸੰਤ ਰਾਮ ਉਦਾਸੀ ਜੀ ਨੇ ਜ਼ਿੰਦਗੀ ਦਾ ਸਾਰਾ ਅਨੁਭਵ ਆਪਣੇ ਹੱਡਾਂ ਤੇ ਹੰਢਾਇਆ ਹੈ। ਬਚਪਨ ਵਿੱਚ ਵੇਖੀਆਂ ਤੰਗੀਆਂ, ਨੰਗੇ ਪੈਰੀਂ ਪਾਟੇ ਕੱਪੜੇ, ਜੇਠ ਹਾੜ ਦੀਆਂ ਕੜਕਦੀਆਂ ਧੁੱਪਾਂ ਆਪਣੇ ਪਿੰਡੇ ਤੇ ਹੰਢਾਈਆਂ ਨੇ। ਜੇ ਦੂਜੇ ਪਾਸੇ ਸੁੰਨ ਕਰਨ ਵਾਲੀ ਠੰਡ ਦਾ ਜ਼ਿਕਰ ਕਰੀਏ ਤਾਂ ਉਹ ਵੀ ਬਰਦਾਸ਼ਤ ਤੋਂ ਬਾਹਰ ਹੈ।
ਇਹ ਸਾਰਾ ਅਨੁਭਵ ਸੰਤ ਰਾਮ ਉਦਾਸੀ ਜੀ ਨੇ ਆਪਣੇ ਪਿੰਡੇ ਤੇ ਹੰਢਾਇਆ ਹੈ। ਸੰਤ ਰਾਮ ਉਦਾਸੀ ਜੀ ਦਾ ਬਚਪਨ ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚ ਹੋਇਆ, ਲੇਕਿਨ ਜਾਤ ਪਾਤ ਦੇ ਵਿਤਕਰੇ ਤੋਂ ਕਿਤੇ ਨਾ ਕਿਤੇ ਸੰਤ ਰਾਮ ਉਦਾਸੀ ਜੀ ਵੀ ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦੇ ਸੀ ਔਰ ਇਸ ਤਰ੍ਹਾਂ ਦਾ ਆਲਾ ਦੁਆਲਾ ਸੰਤ ਰਾਮ ਉਦਾਸੀ ਜੀ ਨੂੰ ਮਿਲਿਆ, ਜਿੱਥੇ ਸਿਰਫ ਤਾਂ ਸਿਰਫ ਰੋਟੀ ਦੇ ਲਾਲੇ ਪਏ ਰਹਿੰਦੇ ਨੇ, ਜਿੱਥੇ ਸਿਰਫ ਤਾਂ ਸਿਰਫ ਤਨ ਢਕਣ ਦੇ ਲਾਲੇ ਪਏ ਰਹਿੰਦੇ ਨੇ। ਪਰ ਅੱਜ ਕਿਤੇ ਨਾ ਕਿਤੇ ਸੰਤ ਰਾਮ ਉਦਾਸੀ ਜੀ ਦੀ ਕਲਮ ਚੋਂ ਨਿਕਲਿਆ ਇੱਕ ਇੱਕ ਸ਼ਬਦ ਅੱਜ ਗੀਤਾਂ ਦੇ ਵਿੱਚ ਤਾਰੀਖ ਬਣਦਾ ਹੈ। ਸੰਤ ਰਾਮ ਉਦਾਸੀ ਕਿਰਤੀ ਲੋਕਾਂ ਦੀ ਲੁੱਟ ਖਸੁੱਟ, ਦਮਨ, ਤੰਗੀਆਂ, ਤੁਰਸ਼ੀਆਂ, ਗੁਰਬਤ, ਔਕੜਾਂ ਅਤੇ ਉਹਨਾਂ ਦੀਆਂ ਸੱਧਰਾਂ ਦਾ ਸਫਲ ਚਿਤਰਨ ਕਰਦਾ ਹੈ। ਇਹ ਨਹੀਂ ਕਿ ਉਹ ਠੋਸ ਰੂਪ ਦੇ ਵਿੱਚ ਜਮਾਤੀ ਦੁਸ਼ਮਣਾਂ, ਲੁਟੇਰਿਆਂ ਦੀ ਸ਼ਨਾਖਤ ਕਰਨ ਵਾਲਾ ਸ਼ਾਇਰ ਸੀ। ਉਦਾਸੀ ਨੇ ਕਿਰਤੀ ਲੋਕਾਂ ਦੇ ਆਰਥਿਕ ਦਮਨ ਨੂੰ ਹੀ ਗੀਤ, ਕਵਿਤਾ ਵਰਗੀਆਂ ਵੰਨਗੀਆਂ ਦੇ ਵਿੱਚ ਵਿਸ਼ੇ ਦੇ ਤੌਰ ਤੇ ਲਿਆ, ਸਗੋਂ ਉਹਨਾਂ ਦੀ ਮਾਨਸਿਕ, ਸਰੀਰਕ, ਮਨੋਵਿਗਿਆਨਿਕ ਲੁੱਟ ਨੂੰ ਆਪਣੀਆਂ ਕਵਿਤਾਵਾਂ ਰਾਹੀਂ ਸਫਲਤਾਪੂਰਵਕ ਤਰੀਕੇ ਦੇ ਨਾਲ ਲੋਕਾਂ ਦੇ ਸਾਹਮਣੇ ਰੱਖਿਆ। ਅਨੇਕ ਰਚਨਾਵਾਂ ਨੇ ਜਿਨ੍ਹਾਂ ਨੂੰ ਅੱਜ ਵੀ ਆਪਾਂ ਸੁਣਦੇ ਹਾਂ ਤਾਂ ਕਦਮ ਉੱਥੇ ਦੀ ਉੱਥੇ ਰੁਕ ਜਾਂਦਾ ਹੈ, ਕਿਉਂਕਿ ਸੰਤ ਰਾਮ ਉਦਾਸੀ ਜੀ ਦੀ ਕਵਿਤਾ ਹੋਵੇ ਜਾਂ ਗੀਤ ਹੋਵੇ, ਉਹ ਸਮਾਜਿਕ ਅਨੁਭਵ ਦਾ ਇੱਕ ਅਨਿੱਖੜਵਾਂ ਅੰਗ ਹੈ। ਸੰਤ ਰਾਮ ਉਦਾਸੀ ਜੀ ਖੁਦ ਵੀ ਉੱਚੀ ਉੱਚੀ ਹੇਕ ਦੇ ਵਿੱਚ ਆਪਣੇ ਲਿਖੇ ਹੋਏ ਗੀਤਾਂ ਨੂੰ ਗਾਇਆ ਕਰਦੇ ਸਨ। ਸੰਤ ਰਾਮ ਉਦਾਸੀ ਜਿਨ੍ਹਾਂ ਨੇ ਹਨੇਰੀਆਂ ਰਾਤਾਂ ਦੇ ਵਿੱਚ ਵੀ ਆਪਣੇ ਆਪ ਨੂੰ ਜਿਉਂਦਾ ਰੱਖਿਆ, ਆਪਣੀ ਕਲਮ ਨੂੰ ਜਿਉਂਦਾ ਰੱਖਿਆ ਹੈ ਔਰ ਉਹਨਾਂ ਨੂੰ ਉਮੀਦ ਸੀ, ਦ੍ਰਿੜ ਇਰਾਦਾ ਸੀ ਕਿ ਮੇਰੀ ਕਲਮ ਚੋਂ ਨਿਕਲੇ ਇੱਕ ਇੱਕ ਸ਼ਬਦ ਨੂੰ ਜਦੋਂ ਮੇਰੇ ਸਮਾਜ ਦੇ ਲੋਕ ਪੜ੍ਹਨਗੇ, ਉਸ ਬਾਰੇ ਸੋਚਣਗੇ, ਤਾਂ ਸੱਚਮੁੱਚ ਉਹਨਾਂ ਨੂੰ ਇਹਨਾਂ ਦਿਨਾਂ ਦੀ ਯਾਦ ਆਵੇਗੀ ਕਿ ਹਾਲਾਤ ਉਸ ਵੇਲੇ ਕਿਸ ਤਰ੍ਹਾਂ ਦੇ ਸਨ। ਸੰਤ ਰਾਮ ਉਦਾਸੀ ਜੀ ਦੀ ਜੇ ਗੱਲ ਕਰੀਏ ਤੇ ਸੰਤ ਰਾਮ ਉਦਾਸੀ ਉਹਨਾਂ ਕ੍ਰਾਂਤੀਕਾਰੀ ਲੇਖਕਾਂ ਵਿੱਚੋਂ ਇੱਕ ਸੀ ਜਿਨ੍ਹਾਂ ਨੇ ਸਿਰਫ ਤਾਂ ਸਿਰਫ ਸਮਾਜ ਦੇ ਦਰਦ ਨੂੰ ਲਿਖਿਆ ਹੈ, ਜਿਨ੍ਹਾਂ ਨੇ ਸਿਰਫ ਤਾਂ ਸਿਰਫ ਸਮਾਜ ਦੇ ਉਸ ਅਨੁਭਵ ਨੂੰ ਲੈ ਕੇ ਲਿਖਿਆ ਹੈ ਜਿਸ ਨੂੰ ਉਹਨਾਂ ਨੇ ਖੁਦ ਵੀ ਹੰਢਾਇਆ ਹੈ। ਅਗਲੇ ਐਪੀਸੋਡ ਦੇ ਵਿੱਚ ਉਹਨਾਂ ਦੀਆਂ ਲਿਖਤਾਂ, ਉਹਨਾਂ ਦੇ ਲਿਖੇ ਹੋਏ ਗੀਤ ਤੇ ਸਮਾਜ ਦੇ ਵਿੱਚ ਉਹਨਾਂ ਨਾਲ ਕਿਸ ਤਰ੍ਹਾਂ ਦੇ ਜਾਤੀ ਵਿਤਕਰੇ ਹੋਏ ਨੇ, ਉਹਨਾਂ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ।